ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ, ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੋਹਾਲੀ ਦੇ ਵਿੱਚ। ਜਿਹੜਾ ਪਰਚੇਜ਼ਰ ਸੀਗਾ, ਉਹਨੂੰ ਸ਼ੱਕ ਹੋਇਆ, ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ। ਤੇ ਇਨਵੈਸਟੀਗੇਸ਼ਨ 'ਚ ਅੱਗੇ ਚੱਲਦੇ ਚੱਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋਹ ਹੈ, ਟਰੇਸ ਹੋਇਆ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗੇ ਕਿ ਇਹ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ, ਉਹਨੂੰ ਖਰੀਦ ਲੈਂਦੇ ਸੀਗੇ। ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ, ਉਹਦਾ ਗੱਡੀ ਦਾ number, chassis number, engine number, ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ। ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਈਸਟਰਨ ਸਟੇਟਸ ਵੇਚਦੇ ਸੀਗੇ, ਨਾਰਥ ਈਸਟਰਨ ਸਟੇਟਸ ਤੇ ਵੇਚਦੇ ਸੀਗੇ, ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ ਈਸਟ ਸਟੇਟ ਤੇ ਵੇਚਦੇ ਸੀਗੇ। ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰੀ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ, ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ। ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ। ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਇਡੈਂਟੀਫਾਈ ਹੋ ਚੁੱਕੀਆਂ, ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ। ਉਹਨਾਂ ਚੋਂ 9 ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ, ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ। ਉਹਦੇ ਵਿੱਚ 5 ਫੋਰਚੂਨਰ ਕਾਰ, 2 ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬਰੀਜ਼ਾ ਜਿਹੜੀ ਕਾਰ ਹੈ, ਉਹ ਆਲਰੇਡੀ ਰਿਕਵਰਡ ਹੈ। ਇਹ 'ਚ ਜਿਹੜੇ ਦੋ ਬੰਦੇ ਫੜੇ ਗਏ ਨੇ, ਇਹਨਾਂ ਦੇ ਉੱਤੇ ਪਹਿਲਾਂ ਹੀ 20 20 25 25 ਮੁਕੱਦਮੇ ਦਰਜ, ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ। ਜਿਹੜਾ ਇਹ ਅਮਿਤ ਹੈ, ਇਹਨੂੰ ਇੰਟਰਨੈਸ਼ਨਲ ਏਅਰਪੋਰਟ ਤੋਂ, ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ, ਉੱਥੋਂ ਏਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ। ਤੇ ਇਹ ਫਰਦਰ ਸਾਰਾ ਜਿਹੜਾ ਗਿਰੋਹ ਹੈ, ਉਹ ਤੋਂ ਪਰਦਾਫਾਸ਼ ਇਹਦੇ ਵਿੱਚੋਂ ਹੋਇਆ। ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਵਡ ਹੈ, ਕਿਹੋਤੋ ਅਚੋਮੀ ਨਾਮ ਦਾ ਬੰਦਾ ਹੈ। ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ, ਜਿਹੜਾ ਉੱਥੇ ਸਾਰੇ ਨਾਰਥ ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ। ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ, ਉਹ 'ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾਂ ਜਿਹੜੀਆਂ ਚੋਰੀ ਹੋਈਆਂ, ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ ਈਸਟ ਸਪਲਾਈ ਕਰਦੇ ਸੀ। ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ। ਇਹਦੇ ਵਿੱਚ ਜਿਹੜੇ ਗੱਡੀ ਨੰਬਰ, ਚੈਸੀਸ, ਜਿਹੜਾ ਚੈਸੀ ਨੰਬਰ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ, ਉਹ ਵੀ ਸਾਡੇ ਆਇਡੈਂਟੀਫਾਈਡ ਨੇ। ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ। ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਗੋਇੰਗ ਆਪਰੇਸ਼ਨ ਹੋ ਰਿਹਾ।